ਸੁਣੋ ਬਾਜੀ ਸੁਣੋ, ਅਸਾਂ- ਅਸੀਂ ਕਾਲਜ ਪੜ੍ਹਨ ਆਈਆਂ, ਸਾਡੇ ਨਾਲ ਕਾਲਜ ਦੇ ਵਿੱਚ ਬਦਤਮੀਜ਼ੀ ਕੀਤੀ ਗਈ ਆ। ਹਾਂਜੀ ਹਾਂਜੀ ਭਾਜੀ, ਅਸੀਂ ਨਹੀਂ ਪੜ੍ਹਨ ਜਾਂਦੀਆਂ ਅੱਗੇ ਤੋਂ।
ਓਏ, ਤੁਸੀਂ ਭਾਜੀ ਭਾਜੀ ਕਰੀ ਜਾਂਦੇ ਹੋ ਹੈਂ? ਮੈਂ ਤਾਂ ਤੇਰਾ ਸਿਰ ਦਾ ਸਾਈਂ, ਮੈਂ ਤੇਰਾ ਭਾਜੀ ਹਾਂ। ਉਹ ਮੈਂ ਤੇਰਾ ਭਾਜੀ ਲੱਗਦਾ ਹੈ?
ਜੀ ਮੈਂ ਤਾਂ ਸੁਖਬੀਰ ਜੀ ਨੂੰ ਭਾਜੀ ਕਿਹਾ।
ਤੇ ਸਿਮਰ ਤੂੰ?
ਮੋਹਿਤ ਪੰਤ ਜੀ ਨੂੰ ਕਿਹਾ ਭਾਜੀ, ਸਾਨੂੰ ਤਾਂ ਨੀ ਕਿਹਾ, ਤੁਸੀਂ ਗੁੱਸਾ ਮੰਨੀ ਜਾਂਦੇ ਹੈਂ। ਤੁਸੀਂ ਗੱਲ ਤਾਂ ਸੁਣਦੇ ਨਹੀਂ ਹੈਗੇ।
ਓ ਭਾਬੀ, ਕੌਣ ਕਰਦਾ ਬਦਤਮੀਜ਼ੀ ਤੁਹਾਡੇ ਨਾਲ ਹੈ?
ਸਾਨੂੰ ਕਾਲਜ ਦੀਆਂ ਕੁੜੀਆਂ ਬੁੱਢੀ ਘੋੜੀ ਲਾਲ ਲਗਾਮ ਕਹਿੰਦੀਆਂ। ਤੁਸੀਂ ਹੱਸਦੇ ਹੋ ਭਾਜੀ?
ਉਹ ਸੁੱਖੇ, ਤੂੰ ਹੱਸੀ ਜਾਨਾ। ਓ ਯਾਰ, ਹੱਸਾਂ ਨਾ ਹੋਰ ਕੀ ਕਰਾਂ? ਇਹਨਾਂ ਨਾਲ ਕੁੜੀਆਂ ਨੇ ਰੈਗਿੰਗ ਕੀਤੀ ਐ ਹੈਂ। ਇਹ ਊਂ ਪਤੰਦਰ ਦੀਆਂ ਘਬਰਾਈਆਂ ਫਿਰਦੀਆਂ। ਐਡੀ ਕੁ ਬੇਇੱਜ਼ਤੀ ਤੋਂ ਹੀ ਤੁਸੀਂ ਤਾਂ ਘਬਰਾ ਗਈਆਂ ਰੈਗਿੰਗ ਤੋਂ ਹੀ। ਇੱਥੇ ਸਾਡੀ ਇੰਨੀ ਬੇਇੱਜ਼ਤੀ ਹੁੰਦੀ ਹੈ ਲੀਡਰ ਬਣ ਕੇ, ਪੁਲਿਸ ਵਾਲੇ ਬਣ ਕੇ, ਅਸੀਂ ਤਾਂ ਘਬਰਾਏ ਨਹੀਂ, ਤੁਸੀਂ ਊਂ ਹੀ ਘਬਰਾਈ ਜਾਂਦੇ ਹੋ ਹੈਂ।